ਰੀਤ ਮਤਨ ਕਿੰਨੀ ਵਾਰ ਹੀ ਕਿਹਾ ਵਿਕਨ ਨੇ ਭਾਂਡੇ ਮਾਜਲੇ ਕਰ ਬਾਕੀ ਕੰਮ ਮੈਂ ਸਾਰਾ ਆਪ ਹੀ ਕਰ ਲਵਾਂ ਪਰ ਤੇਰੇ ਤੇ ਵੀ ਨਹੀਂ ਹੁੰਦਾ ਨਾ ਦੀਦੀ ਮੈਂ ਪੀ ਐਚ ਡੀ ਕਰ ਰੱਖੀ ਆ ਭਾਂਡੇ ਤੋਂ ਹਾਂ ਦੀ ਨਾਲੇ ਨਾ ਜਦੋਂ ਮੈਂ ਇਸ ਘਰ ਦੇ ਵਿੱਚ ਆਈ ਸੀ ਨਾ ਮੈਂ ਵੀ ਸਿੱਖਿਆ ਭਾਂਡੇ ਤੋਂ ਨੇ ਤੁਸੀਂ ਵੀ ਸਿੱਖ ਸਕਦੇ ਹੋ ਮੈਨੂੰ ਕਿਉਂ ਕਹਿੰਦੇ ਰਹਿੰਦੇ ਆ ਉਹ ਕਿੰਨੀ ਜਵਾਨ ਚੱਲਦੀ ਆ ਤੇਰੀ ਕੱਲੇ ਭਾਂਡੇ ਤੋਂ ਨੇ ਕਿਹਾ ਬਾਕੀ ਤਾਂ ਸਾਰਾ ਕੰਮ ਮੈਂ ਆਪ ਹੀ ਕਰ ਲੈਣੀ ਆ ਤੇਰੇ ਤੋਂ ਇਹ ਵੀ ਨਹੀਂ ਹੁੰਦਾ ਨਾ ਭੰਡ ਤਾਂ ਮੈਂ ਰੋਜ਼ ਹੀ ਧੋਨੀ ਆ ਜੇ ਜ ਤੁਸੀਂ ਧੋ ਦੋਗੇ ਤਾਂ ਕੀ ਪ੍ਰੋਬਲਮ ਹੋ ਜੂਗੀ ਜੇ ਇੰਨੀ ਪ੍ਰੋਬਲਮ ਆ ਨਾ ਨੌਕਰ ਰੱਖ ਲੋ ਕਰਦੇ ਵਿੱਚ ਠੀਕ ਹੈ ਨਾ ਮੈਂ ਤੁਹਾਡੀ ਨੌਕਰ ਆਣੀ ਨਹੀਂ ਹੈਗੀ ਨੌਕਰ ਰੱਖ ਲੋ ਨਾ ਪੈਸੇ ਦਰਾਤਾਂ ਨੂੰ ਲੱਗਦੇ ਆ ਤੇਰੇ ਨਾਲ ਤਾਂ ਨਾ ਗੱਲ ਕਰਨਾ ਹੀ ਬੇਕਾਰ ਹੈ ਮੈਂ ਤਾਂ ਮਰੀ ਜਾਨੀ ਆ ਨਾ ਤੇਰੇ ਨਾਲ ਗੱਲ ਕਰਨ ਨੂੰ ਮੈਂ ਤਾਂ ਰੋਟੀ ਛੋੜ ਦੂੰਗੀ ਮੈਂ ਤਾਂ ਭੁੱਖੀ ਮਰ ਜਾਂਗੀ ਜੇ ਤੇਰੇ ਨਾਲ ਗੱਲ ਨਾ ਹੋਈ ਤਾਂ ਠੀਕ ਆ ਫਿਰ ਅੱਜ ਤੋਂ ਬਾਅਦ ਤਾਂ ਨਾ ਮੇਰੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਤੇ ਨਾ ਹੀ ਉਹ ਤਾਂ ਭੈੜਾ ਜਿਹਾ ਮੂੰਹ ਦਿਖਾਈ ਮੈਨੂੰ ਅੱਛਾ ਜੀ ते मेरा भी ना तेरे नीते बिना कुछ बिगड़न नहीं हो गया है। कुछ नहीं मेरी जोतना लड़ाई हो गई तो लिया आज तो बाद में नहीं तो बुला दो में ਜੇ ਤੁਸੀਂ ਨਾ ਇੱਕ ਦੂਜੇ ਨਾਲ ਸਿੱਧੇ ਮੂੰਹ ਗੱਲ ਕੀਤੀ ਫਿਰ ਇਹ ਘਰ ਕਿਵੇਂ ਚੱਲੂ ਮੈਨੂੰ ਨਹੀਂ ਪਤਾ ਮੈਨੂੰ ਬਹੁਤ ਗੁੱਸਾ ਆਇਆ ਉਹਦੇ ਤੇ ਸਿਆਣੇ ਕਹਿੰਦੇ ਨੇ ਜਦੋਂ ਕਿਸੇ ਤੇ ਗੁੱਸਾ ਆਵੇ ਨਾ ਜਾਂ ਤਾਂ ਉਹਦੇ ਨਾਲ ਬਿਤਾਏ ਚੰਗੇ ਪਾ ਜਦ ਕਰ ਲੋ ਤੇ ਜਾਂ ਉਹਦੀ ਕੋਈ ਚੰਗੀ ਗੱਲ ਯਾਦ ਕਰ ਲੋ ਫਿਰ ਆਪਾਂ ਨੂੰ ਪਤਾ ਲੱਗੂ ਵੀ ਉਹਨੇ ਆਪਣੇ ਲਈ ਕੀ ਕੀਤਾ ਕੀ ਹੋਇਆ ਰਿਤ ਤੂੰ ਠੀਕ ਤਾਂ ਹੈ ਕੁਛ ਨਹੀਂ ਜੀਜੀ ਸوير ਦਸਿਰ ਜਦ ਦੁਖੀ ਜਾਂਦਾ ਓਹੋ ਚਾ ਤੂੰ ਜਾ ਕੇ ਆਰਾਮ ਕਰ ਤੇ ਦਵਾਈ ਲੈ ਜਾ ਨਹੀਂ ਨਹੀਂ ਜੀਜੀ ਤੁਹਾਡੇ ਸਾਹਮਣੇ ਸਾਰਾ ਕੰਮ ਪਿਆ ਵਾ ਸਬਜੀ ਵੀ ਬਣਾਉਣੀ ਹੈ ਹਾਂ ਸਬਜੀ ਮੈਂ ਆਪੇ ਬਣਾ ਲੂੰਗੀ ਤੂੰ ਜਾ ਕੇ ਆਰਾਮ ਕਰ ਜਾ ਹਾਂ ਹਾਂ ਪਾ ਠੀਕ ਉੱਠ ਜਾ ਰਿਤ ਮੇਰੀ ਮੰਮੀ ਨੇ ਦੋ ਸੂਟ ਦਿੱਤੇ ਆ ਇੱਕ ਤੇਰੇ ਲਈ ਇੱਕ ਮੇਰੇ ਲਈ ਤੇ ਮੰਮੀ ਨੇ ਸਪੈਸ਼ਲ ਕਿਆ ਜਿਹੜਾ ਰੀਤ ਨੂੰ ਪਸੰਦ ਆਵੇ ਉਹਨੂੰ ਪਹਿਲਾਂ ਦੇ ਦੇ ਨਹੀਂ ਨਹੀਂ ਜੀਵੀ ਤੁਹਾਡੀ ਮੰਮੀ ਨੇ ਦਿੱਤੇ ਐ ਸਲੀ ਤੁਹਾਨੂੰ ਜਿਹੜਾ ਸੂਟ ਵਧੀਆ ਲੱਗਦਾ ਤੁਸੀਂ ਉਹ ਮੈਨੂੰ ਦੇ ਦਿਓ ਓਹੋ ਮੈਂ ਤਾਂ ਪਸੰਦ ਕਰ ਲੈਂਦੀ ਪਰ ਮੰਮੀ ਨੇ ਸਪੈਸ਼ਲ ਕਿਆ ਜਿਹੜਾ ਰੀਤ ਨੂੰ ਪਸੰਦ ਆਵੇ ਉਹਨੂੰ ਪਹਿਲਾਂ ਦੇਣਾ ਸਰਦਾ ਕਰੋ ਤੁਸੀਂ ਮੈਨੂੰ ਆ ਵਾਲਾ ਸੂਟ ਦੇ ਦਿਓ ਹਾਂ ਠੀਕ ਹੈ ਹਾਂਜੀ ਹਣੂ ਦੀਦੀ ਚਾਹ ਪੀ ਲਓ। ਨਾ ਕੱਲ ਤਾਂ ਕਹਿੰਦੀ ਸੀ ਮੈਂ ਕਿਹੜਾ ਤੇਰੇ ਨਾਲ ਗੱਲ ਕਰਨ ਤੋਂ ਬਿਨਾ ਮਰੀ ਜਾਨੀ ਆ। ਹੁਣ ਕੀ ਹੋਇਆ? ਕਿਉਂ ਆਈਆਂ ਮੇਰੇ ਕੋਲੇ? ਦੀਦੀ ਮੈਂ ਮੰਨਦੀ ਆ ਕਿ ਮੇਰੀ ਗਲਤੀ ਸੀ। ਮੈਂ ਜੋ ਕੁਝ ਵੀ ਤੁਹਾਨੂੰ ਬੋਲੀ ਮੈਨੂੰ ਨਹੀਂ ਸੀਗਾ ਬੋਲਣਾ ਚਾਹੀਦਾ। ਪਰ ਤੁਹਾਨੂੰ ਪਤਾ ਜਦੋਂ ਮੈਂ ਤੁਹਾਡੇ ਨਾਲ ਲੜ ਕੇ ਕਮਰੇ 'ਚ ਗਈ ਨਾ ਤਾਂ ਦੀਪ ਨੇ ਮੈਨੂੰ ਸਮਝਾਇਆ ਕਿ ਮੈਂ ਗਲਤ ਕਰ ਰਹੀ ਆ। ਉਹਨਾਂ ਨੇ ਮੈਨੂੰ ਕਿਹਾ ਕਿ ਜਦੋਂ ਵੀ ਕਿਸੇ insan ਤੇ ਗੁੱਸਾ ਆਵੇ ਤਾਂ ਉਹਦੀ ਕੋਈ ਚੰਗੀ ਗੱਲ ਯਾਦ ਕਰ ਲਵੋ। ਉ ਦਿਨ ਮਿਲ ਬਿਤਾਏ ਸਾਰੇ ਚੰਗੇ ਪਲ ਯਾਦ ਕਰ ਲਵੋ ਫਿਰ ਮੈਨੂੰ ਚੇਤਾ ਜਿਵੇਂ ਤੁਸੀਂ ਤਾਂ ਮੇਰੇ ਲਈ ਕਿੰਨਾ ਕੁਝ ਕੀਤਾ ਜਦੋਂ ਇਸ ਘਰ ਦੇ ਵਿੱਚ ਮੈਂ ਨਵੀਂ-ਨਵੀਂ ਆਈ ਸੀਗੀ ਮੈਨੂੰ ਕੁਝ ਵੀ ਨਹੀਂ ਸੀ ਆਉਂਦਾ ਪਰ ਤੁਸੀਂ ਮੇਰੀ ਕਿੰਨੀ ਹੈਲਪ ਕੀਤੀ ਤੁਸੀਂ ਮੇਰੀ ਕਿੰਨੀ ਸਪੋਰਟ ਕੀਤੀ ਮੈਂ ਉਹ ਸਾਰਾ ਕੁਝ ਕਿਵੇਂ ਭੁੱਲ ਸਕਦੀ ਹਾਂ ਖਿਆਲ ਛੱਡੋ ਆਲੂ ਦੀਦੀ ਮੈਂ ਤੁਹਾਡੇ ਲਈ ਫੇਵਰਟ ਅਦਰਕ ਵਾਲੀ ਚਾਹ ਬਣਾ ਕੇ ਲਈ ਆਈ ਹਾਂ ਜਿਹੜੀ ਤੁਹਾਨੂੰ ਬਹੁਤ ਪਸੰਦ ਆ ਚਾਹ ਤਾਂ ਮੈਂ ਪੀ ਲਨੀ ਆ ਪਰ ਭਾਂਡੇ ਤਾਂ ਤੈਨੂੰ ਹੀ ਧੋਣੇ ਪੈਣਗੇ ਹਾਂ ਹਾਂ ਪੀ ਲੂਂਗੇ ਮੈਂ ਪਾਂਡੇ ਬਸ ਤੂੰ ਚਾਹ ਪੀ ਵਾਓ ਕਿੰਨੀ ਸੋਹਣੀ ਖੁਸ਼ਬੂ ਆ ਦੀਦੀ ਕਿਵੇਂ ਦੀ ਬਣੀ ਆ ਚਾਹ ਬਹੁਤ ਵਧੀਆ ਬਣੀ ਆ ਮੇਰਾ ਤਾਂ ਸਾਰਾ ਮੂੜੀ ਠੀਕ ਹੋ ਗਿਆ ਤਮ